ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਜੀ ਲਾਲ ਮਿਰਚ ਦਾ ਖੱਟਾ ਮਿੱਠਾ ਚਟਪਟਾ ਅਚਾਰ। ਸਰਦੀਆਂ ਵਿੱਚ ਸਾਗ ਨਾਲ ਤੇ ਹੋਰਨਾਂ ਸਬਜ਼ੀਆਂ ਨਾਲ ਵੀ ਬਹੁਤ ਵਧੀਆ ਲੱਗਦਾ ਏ, ਬਹੁਤ ਆਸਾਨੀ ਨਾਲ ਬਣ ਜਾਂਦਾ ਏ। ਇਹਦੇ ਤਰੀਕੇ ਬਹੁਤ ਬਹੁਤ ਨੇ ਜੀ ਬਣਾਉਣ ਵਾਸਤੇ, 5-6 ਤਰੀਕੇ ਨੇ, ਪਰ ਆਪਾਂ ਵਾਰੋ ਵਾਰੀ ਸਾਰੇ ਤਰੀਕੇ ਤੁਹਾਨੂੰ ਦੱਸਦੇ ਰਵਾਂਗੇ। ਇਹ ਸਭ ਤੋਂ ਆਸਾਨ ਤਰੀਕਾ ਹੈ ਜਿਹੜਾ ਮੈਂ ਹੁਣ ਬਣਾ ਰਹੀ ਹਾਂ, ਬਹੁਤ ਛੇਤੀ ਬਣ ਜਾਂਦਾ ਏ। ਚਲੋ ਆਪਾਂ ਸ਼ੁਰੂ ਕਰਦੇ ਹਾਂ ਜੀ। ਤੁਸੀਂ ਵੀ ਜ਼ਰੂਰ ਬਣਾਉਣਾ ਸਰਦੀਆਂ ਵਾਸਤੇ, ਨਾ ਕਦੇ ਇਹ ਖਰਾਬ ਹੁੰਦਾ ਏ, ਲੌਂਗ ਲਾਈਫ ਠੀਕ ਰਹਿੰਦਾ ਬਿਲਕੁਲ। ਲਓ ਜੀ, ਆਪਾਂ ਨੇ ਸਾਬਤ ਮਿਰਚਾਂ ਲੈ ਲਈਆਂ ਜੀ, ਜਿਹੜੀਆਂ ਹਰੀਆਂ ਮਿਰਚਾਂ ਪੱਕ ਜਾਂਦੀਆਂ ਨੇ ਉਹ ਹੀ ਮਿਰਚਾਂ ਨੇ ਮੇਰੇ ਕੋਲ। ਜਦੋਂ ਹਰੀਆਂ ਮਿਰਚਾਂ ਪੱਕਣ ਤੋਂ ਬਾਅਦ ਲਾਲ ਹੋ ਜਾਂਦੀਆਂ ਨੇ, ਉਹ ਵਾਲੀਆਂ ਮਿਰਚਾਂ ਨੇ। ਤੇ ਇਸ ਤਰ੍ਹਾਂ ਆਪਾਂ ਨੇ ਪੀਸ ਕੱਟ ਲੈਣੇ ਆ। ਪੀਸ ਕੱਟ ਕੇ ਸਾਰੇ ਆਪਾਂ ਨੇ ਛੋਟੇ ਛੋਟੇ ਮਤਲਬ ਕਿ ਤਿਆਰ ਕਰ ਲੈਣੇ ਆ, ਕਿਉਂਕਿ ਸਾਬਤ ਮਿਰਚ ਜਿਹੜੀ ਹੁੰਦੀ ਆ ਅਚਾਰ ਆਪਾਂ ਤੋਂ ਪੂਰੀ ਪੂਰੀ ਮਿਰਚ ਤਾਂ ਖਾਧੀ ਵੀ ਨਹੀਂ ਜਾਂਦੀ। ਛੋਟੇ ਪੀਸ ਕਰ ਲੈਣੇ ਠੀਕ ਹੁੰਦੇ ਆ, ਕਿਸੇ ਨੇ ਵੱਧ ਖਾਣੇ ਆ 2 ਪੀਸ ਲੈ ਲਓ। ਤੇ ਹੁਣ ਆਪਾਂ ਇਸ ਨੂੰ ਬਾਊਲ ਵਿੱਚ ਪਾ ਲਾਂਗੇ ਜੀ ਕੱਟ ਕੇ। ਆਹ ਦੇਖੋ, ਇੰਨੇ ਇੰਨੇ ਕੁ ਪੀਸ ਕਰੇ ਆ ਮੈਂ, ਇੱਕ ਮਿਰਚ ਦੇ 2-2 ਪੀਸ ਕਰ ਲਏ ਆ। ਤੁਸੀਂ ਬਰੀਕ ਵੀ ਕਰ ਸਕਦੇ ਆ, ਸਾਬਤ ਵੀ ਰੱਖ ਸਕਦੇ ਆ, ਪਰ ਅਸੀਂ ਕੱਟ ਕੇ ਬਣਾਉਂਦੇ ਆ ਤਾਂ ਕਿ ਜਿੰਨਾ ਆਪਾਂ ਨੂੰ ਚਾਹੀਦੀ ਆ ਉਨਾ ਕੁ ਆਪਾਂ ਲੈ ਸਕਦੇ ਹਾਂ। ਇਹ ਲਿਆ ਜੀ ਆਪਾਂ ਨੇ ਮਸਾਲਾ, ਮੇਰੇ ਕੋਲ ਪਹਿਲੇ ਤੋਂ ਪਿਆ ਸੀ ਤਿਆਰ ਕੀਤਾ ਹੋਇਆ। ਇਸ ਮਸਾਲੇ ਵਿੱਚ ਦਾਲਚੀਨੀ, ਸੌਂਫ, ਜੀਰਾ, ਸਾਬਤ ਕਾਲੀ ਮਿਰਚ, ਜਵੈਣ ਤੇ ਲੌਂਗ, ਵੱਡੀ ਇਲਾਇਚੀ, ਇਹ ਸਾਰੀਆਂ ਜਿਹੜੀਆਂ ਮੈਂ ਪਾ ਕੇ ਇਹਨੂੰ ਦਰੜ ਜਿਹਾ ਕਰ ਲਿਆ ਸੀ। ਤੇ 2 ਚਮਚ ਆਪਾਂ ਨੇ ਇਹ ਪਾਈ ਆ। ਤੇ ਹੁਣ ਪਾਵਾਂਗੇ ਜੀ ਆਪਾਂ ਨਮਕ। ਇਹ ਹੋ ਗਿਆ ਜੀ 1 ਚਮਚ ਕਾਲਾ ਨਮਕ ਤੇ 1 ਚਮਚ ਪਾਵਾਂਗੇ ਜੀ ਆਪਾਂ ਵਾਈਟ ਨਮਕ। ਦੋਨੋਂ ਨਮਕ ਪਾਉਣੇ ਜ਼ਰੂਰੀ ਆ ਜੀ, ਜਿਹੜੇ ਕਾਲਾ ਨਮਕ ਦਾ ਆਪਣਾ ਸਵਾਦ ਹੁੰਦਾ ਏ, ਬਹੁਤ ਸੋਹਣਾ ਟੇਸਟ ਬਣਦਾ ਏ। ਇਹਨਾਂ ਨੂੰ ਆਪਾਂ ਨੇ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਏ। ਮਿਕਸ ਕਰਕੇ ਤੇ ਫਿਰ ਹੁਣ ਆਪਾਂ ਮਿੱਠੇ ਲਈ ਪਾਵਾਂਗੇ ਜੀ ਇੱਕ ਅੱਧਾ ਕੁ ਚਮਚ ਪਾਇਆ ਏ ਆਪਾਂ ਨੇ ਚੀਨੀ। ਇੱਥੇ ਤੁਸੀਂ ਸ਼ੱਕਰ ਵੀ ਪਾ ਸਕਦੇ ਆ, ਪਰ ਚੀਨੀ ਨਾਲ ਜਿਹੜਾ ਕਿ ਮਿਰਚਾਂ ਦਾ ਅਚਾਰ ਦਾ ਕਲਰ ਬਹੁਤ ਅੱਛਾ ਰਹਿੰਦਾ ਏ। ਇਹ ਇੱਕ ਪਾਵਾਂਗੇ ਜੀ ਆਪਾਂ 2 ਨਿੰਬੂਆਂ ਦਾ ਜੂਸ ਕੱਢ ਕੇ ਰੱਖਿਆ ਸੀ, ਜੂਸ ਪਾਵਾਂਗੇ ਸਿਰਕੇ ਦੀ ਜਗ੍ਹਾ, ਸਿਰਕੇ ਦੀ ਜ਼ਰੂਰਤ ਨਹੀਂ ਪੈਂਦੀ।
ਨਿੰਬੂਆਂ ਦੇ ਜੂਸ ਨਾਲ ਇਹ ਖੱਟਾ ਹੋ ਜਾਏਗਾ, ਚੀਨੀ ਨਾਲ ਥੋੜ੍ਹੀ ਮਿਠਾਸ ਆ ਜਾਏਗੀ, ਮਸਾਲਿਆਂ ਨਾਲ ਇੰਨੀ ਸੋਹਣੀ ਸੁਗੰਧੀ ਤੇ ਟੇਸਟ ਬਣਦਾ ਹੈ। ਲਓ ਜੀ, ਆਪਾਂ ਨੇ ਇੱਕ ਛੋਟਾ ਜਿਹਾ ਕੱਚ ਦਾ ਭਾਂਡਾ ਲੈ ਲਿਆ, ਉਹਦੇ ਵਿੱਚ ਆਪਾਂ ਨੇ ਪਾ ਕੇ ਇਹਨੂੰ ਰੱਖ ਦੇਣਾ ਹੈ। ਇੱਕ ਹਫ਼ਤੇ ਦੇ ਵਿੱਚ ਵਿੱਚ ਆਪਾਂ ਨੇ ਇਹਨੂੰ ਖਾ ਸਕਦੇ ਹਾਂ, ਮਤਲਬ ਕਿ ਬਹੁਤ ਛੇਤੀ 3-4 ਦਿਨਾਂ ਵਿੱਚ ਬਣ ਕੇ ਹੋ ਜਾਂਦਾ ਜੀ ਤਿਆਰ। ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤਾਂ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ, ਸਰਦੀਆਂ ਦਾ ਤੋਹਫਾ ਇਹ। ਇੰਨੀ ਕੁ ਵੀਡੀਓ ਸੀ ਜੀ, ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।